ਇਲੈਕਸ਼ਨ ਆ ਰਿਹਾ ਕਿ ਚੋਰਾਂ ਦੀ ਸਰਕਾਰ ਨੂੰ ਪਹਿਲੇ ਲੰਮੇ ਪਾਵਾਂਗੇ। ਢਾਈ ਸੌ ਕਰੋੜ ਰੁਪਈਆ ਸਾਰਾ ਖਾ ਕੇ ਪੰਜਾਬ ਡੁਬੋਤਾ ਇਹਨਾਂ ਨੇ। ਪੱਚੀ ਹਜ਼ਾਰ ਕਰੋੜ ਦਾ ਨੁਕਸਾਨ ਇਹਨਾਂ ਨੇ ਢਾਈ ਸੌ ਕਰੋੜ ਰੁਪਈਆ ਖਾਣ ਪਿੱਛੇ ਪੱਚੀ ਹਜ਼ਾਰ ਕਰੋੜ ਦਾ ਨੁਕਸਾਨ ਕਰ ਦਿੱਤਾ। ਪੰਜ ਲੱਖ ਏਕੜ ਤੋਂ ਵੱਧ ਫਸਲ ਪ੍ਰਭਾਵਿਤ ਹੋ ਗਈ, ਸਾਢੇ ਤਿੰਨ ਲੱਖ ਤੋਂ ਵੱਧ ਜਾਨਵਰ ਸਾਡਾ ਮਾਰਿਆ ਗਿਆ, ਜ਼ਮੀਨਾਂ 'ਚ ਗਾਰ ਪੈ ਗਈ ਹੈ। ਹੁਣ ਕਹਿੰਦੇ ਰੇਤ ਕਿਸਾਨ ਦੀ ਰੇਤ ਹੋਏਗੀ, ਕਿਸਾਨ ਦੀ ਰੇਤ ਸਵਾਏ ਉਹਦੇ ਤੇ ਭਲ ਏ। ਰੇਤ ਤੇ ਵਿਕ ਸਕਦੀ, ਭਲ ਕਿਸ ਤਰ੍ਹਾਂ ਵਿਕਣੀ? ਉਹਦੇ ਕੁਝ ਰੇਤ ਹੈ ਤੇ ਕੁਝ ਉਹਦੇ ਵਿੱਚ ਮਿੱਟੀ ਹੈ ਜੀ।
ਜੀ।
ਇਹਨੂੰ ਮੈਂ ਇਹਨੂੰ ਕਹੂੰਗਾ ਭਗਵੰਤ ਨੂੰ, ਕਿਤੇ ਆ ਕੇ ਤੇ ਵੇਖ ਕਿਹੜੀ ਰੇਤ ਵੇਚਣਗੇ ਕਿਸਾਨ। ਮੈਨੂੰ ਤੇ ਇਹ ਡਰ ਹੈ ਕਿ ਅਗਲੀ ਫਸਲ ਵੀ ਜਿਹੜੀ ਹੈ ਕਣਕ ਦੀ, ਇਹ ਵੀ ਨਹੀਂ ਬੀਜੀ ਜਾਣੀ ਕਿਸੇ। ਉਹ ਗਵਰਨਮੈਂਟ ਮਦਦ ਕਰੇ। ਇਹਨੇ ਵੀਹ ਹਜ਼ਾਰ ਵੇਖੋ ਮੰਗਦੇ ਸੀ ਇਹ, ਅਸੀਂ ਸਾਰੋਂ ਪਹਿਲੇ ਡਿਮਾਂਡ ਰੱਖੀ ਸੀ ਪੰਜਾਹ ਹਜ਼ਾਰ ਰੁਪਇਆ ਕਿੱਲੇ ਦਾ ਮੁਆਵਜ਼ਾ ਫਿਰ ਆਪ ਨੇ ਵੀ ਕਿਹਾ ਦੇਣਾ ਚਾਹੀਦਾ।
ਜੀ।
ਹੁਣ ਜਦੋਂ ਵਕਤ ਆਇਆ ਦੇਣ ਦਾ, ਹੁਣ ਕਿਹਾ ਵੀਹ ਹਜ਼ਾਰ ਦੇਵਾਂਗੇ ਕਿੱਲੇ ਦਾ, ਤੇ ਵੀਹ ਹਜ਼ਾਰ ਵੀ ਦੇਵਾਂਗੇ ਗਿਰਦੌਰੀਆਂ ਤੋਂ ਬਾਅਦ। ਤਾਂ ਮੈਂ ਇਹਨੂੰ ਯਾਦ ਕਰਾਉਣਾ ਚਾਹੁੰਦਾ, ਤੁਹਾਡਾ ਜਿਹੜਾ ਆਪ ਦਾ ਕਨਵੀਨਰ ਹੈ ਕੇਜਰੀਵਾਲ, ਇਹਨੇ ਕਿਹਾ ਸੀ ਕਿ ਵੀਹ ਹਜ਼ਾਰ ਰੁਪਈਆ ਤੇ ਅਸੀਂ ਇਮੀਡੀਏਟਲੀ ਗਿਰਦੌਰੀਆਂ ਤੋਂ ਪਹਿਲੇ ਘੱਲਦਾ, ਤੇ ਅਸੀਂ ਮੰਗ ਕਰਦੇ ਹਾਂ ਵੀਹ ਹਜ਼ਾਰ ਹੁਣ ਦੇ, ਤੀਹ ਹਜ਼ਾਰ ਗਿਰਦੌਰੀਆਂ ਤੋਂ ਬਾਅਦ ਦੇ ਦੀ, ਤੇ ਦੇਣਾ ਇਹਨੇ ਚੁਆਨੀ ਨਹੀਂ। ਤੇ ਬਾਹਰ ਵੀ ਬੈਠੇ ਸੰਗਠਨਾਂ ਨੂੰ ਮੈਂ ਬੇਨਤੀ ਕਰੂੰਗਾ, ਗਰੀਬ ਬੰਦਿਆਂ ਦੀ ਮਦਦ ਕਰੋ, ਤਗੜੇ ਹੋ ਕੇ ਖੇਤ ਮਜ਼ਦੂਰਾਂ ਦੀ, ਕਿਸਾਨਾਂ ਦੀ ਮਦਦ ਕਰੋ। ਬਟ ਜਿਹੜਾ ਇਹ ਤੁਹਾਨੂੰ ਕਹਿੰਦਾ ਮੇਰੇ ਖਜ਼ਾਨੇ 'ਚ ਘੱਲੋ ਪੈਸੇ, ਇਹਦੇ ਕੋਲ ਬਚ ਕੇ ਸਿੱਧਾ ਲਾਭਪਾਤਰੀਆਂ ਦੇ ਖਾਤੇ 'ਚ। ਇਹ ਤੇ ਜਾਣ ਵਾਲੇ ਨੇ, ਬਹੁਤ ਸਾਰੇ ਪੈਸੇ ਖੁਰਦ-ਬੁਰਦ ਨਾ ਕਰਦੇ। ਗੱਲ ਇਹ ਇਲੈਕਸ਼ਨ ਆ ਰਿਹਾ ਕਿ ਚੋਰਾਂ ਦੀ ਸਰਕਾਰ ਨੂੰ ਪਹਿਲੇ ਲੰਮੇ ਪਾਵਾਂਗੇ। ਢਾਈ ਸੌ ਕਰੋੜ ਰੁਪਈਆ ਸਾਰਾ ਖਾ ਕੇ ਪੰਜਾਬ ਡੁਬੋਤਾ ਇਹਨਾਂ ਨੇ। ਪੱਚੀ ਹਜ਼ਾਰ ਕਰੋੜ ਦਾ ਨੁਕਸਾਨ ਇਹਨਾਂ ਨੇ ਢਾਈ ਸੌ ਕਰੋੜ ਰੁਪਈਆ ਖਾਣ ਪਿੱਛੇ ਪੱਚੀ ਹਜ਼ਾਰ ਕਰੋੜ ਦਾ ਨੁਕਸਾਨ ਕਰ ਦਿੱਤਾ। ਪੰਜ ਲੱਖ ਏਕੜ ਤੋਂ ਵੱਧ ਫਸਲ ਪ੍ਰਭਾਵਿਤ ਹੋ ਗਈ, ਸਾਢੇ ਤਿੰਨ ਲੱਖ ਤੋਂ ਵੱਧ ਜਾਨਵਰ ਸਾਡਾ ਮਾਰਿਆ ਗਿਆ, ਜ਼ਮੀਨਾਂ 'ਚ ਗਾਰ ਪੈ ਗਈ ਹੈ। ਹੁਣ ਕਹਿੰਦੇ ਰੇਤ ਕਿਸਾਨ ਦੀ ਰੇਤ ਹੋਏਗੀ, ਕਿਸਾਨ ਦੀ ਰੇਤ ਸਵਾਏ ਉਹਦੇ ਤੇ ਭਲ ਏ। ਰੇਤ ਤੇ ਵਿਕ ਸਕਦੀ, ਭਲ ਕਿਸ ਤਰ੍ਹਾਂ ਵਿਕਣੀ? ਉਹਦੇ ਕੁਝ ਰੇਤ ਹੈ ਤੇ ਕੁਝ ਉਹਦੇ ਵਿੱਚ ਮਿੱਟੀ ਹੈ ਜੀ।
ਜੀ।
ਇਹਨੂੰ ਮੈਂ ਇਹਨੂੰ ਕਹੂੰਗਾ ਭਗਵੰਤ ਨੂੰ, ਕਿਤੇ ਆ ਕੇ ਤੇ ਵੇਖ ਕਿਹੜੀ ਰੇਤ ਵੇਚਣਗੇ ਕਿਸਾਨ। ਮੈਨੂੰ ਤੇ ਇਹ ਡਰ ਹੈ ਕਿ ਅਗਲੀ ਫਸਲ ਵੀ ਜਿਹੜੀ ਹੈ ਕਣਕ ਦੀ, ਇਹ ਵੀ ਨਹੀਂ ਬੀਜੀ ਜਾਣੀ ਕਿਸੇ। ਉਹ ਗਵਰਨਮੈਂਟ ਮਦਦ ਕਰੇ। ਇਹਨੇ ਵੀਹ ਹਜ਼ਾਰ ਵੇਖੋ ਮੰਗਦੇ ਸੀ ਇਹ, ਅਸੀਂ ਸਾਰੋਂ ਪਹਿਲੇ ਡਿਮਾਂਡ ਰੱਖੀ ਸੀ ਪੰਜਾਹ ਹਜ਼ਾਰ ਰੁਪਇਆ ਕਿੱਲੇ ਦਾ ਮੁਆਵਜ਼ਾ ਫਿਰ ਆਪ ਨੇ ਵੀ ਕਿਹਾ ਦੇਣਾ ਚਾਹੀਦਾ।
ਜੀ।
ਹੁਣ ਜਦੋਂ ਵਕਤ ਆਇਆ ਦੇਣ ਦਾ, ਹੁਣ ਕਿਹਾ ਵੀਹ ਹਜ਼ਾਰ ਦੇਵਾਂਗੇ ਕਿੱਲੇ ਦਾ, ਤੇ ਵੀਹ ਹਜ਼ਾਰ ਵੀ ਦੇਵਾਂਗੇ ਗਿਰਦੌਰੀਆਂ ਤੋਂ ਬਾਅਦ।
ਤਾਂ ਮੈਂ ਇਹਨੂੰ ਯਾਦ ਕਰਾਉਣਾ ਚਾਹੁੰਦਾ, ਤੁਹਾਡਾ ਜਿਹੜਾ ਆਪ ਦਾ ਕਨਵੀਨਰ ਹੈ ਕੇਜਰੀਵਾਲ, ਇਹਨੇ ਕਿਹਾ ਸੀ ਕਿ ਵੀਹ ਹਜ਼ਾਰ ਰੁਪਈਆ ਤੇ ਅਸੀਂ ਇਮੀਡੀਏਟਲੀ ਗਰਦੌਰੀਆਂ ਤੋਂ ਪਹਿਲੇ ਘੱਲਦਾ, ਤੇ ਅਸੀਂ ਮੰਗ ਕਰਦੇ ਹਾਂ ਵੀਹ ਹਜ਼ਾਰ ਹੁਣ ਦੇ, ਤੀਹ ਹਜ਼ਾਰ ਗਰਦੌਰੀਆਂ ਤੋਂ ਬਾਅਦ ਦੇ ਦੀ, ਤੇ ਦੇਣਾ ਇਹਨੇ ਚੁਆਨੀ ਨਹੀਂ। ਤੇ ਬਾਹਰ ਵੀ ਬੈਠੇ ਸੰਗਠਨਾਂ ਨੂੰ ਮੈਂ ਬੇਨਤੀ ਕਰੂੰਗਾ, ਗਰੀਬ ਬੰਦਿਆਂ ਦੀ ਮਦਦ ਕਰੋ, ਤਗੜੇ ਹੋ ਕੇ ਖੇਤ ਮਜ਼ਦੂਰਾਂ ਦੀ, ਕਿਸਾਨਾਂ ਦੀ ਮਦਦ ਕਰੋ। ਬਟ ਜਿਹੜਾ ਇਹ ਤੁਹਾਨੂੰ ਕਹਿੰਦਾ ਮੇਰੇ ਖਜ਼ਾਨੇ 'ਚ ਘੱਲੋ ਪੈਸੇ, ਇਹਦੇ ਕੋਲ ਬਚ ਕੇ ਸਿੱਧਾ ਲਾਭਪਾਤਰੀਆਂ ਦੇ ਖਾਤੇ 'ਚ। ਇਹ ਤੇ ਜਾਣ ਵਾਲੇ ਨੇ, ਬਹੁਤ ਸਾਰੇ ਪੈਸੇ ਖੁਰਦ-ਬੁਰਦ ਨਾ ਕਰਦੇ ਗੱਲ ਇਹ ਨਹੀਂ।